ਅਰਜਨ ਹਰਗੋਬਿੰਦ ਨਾਮ ਸੂਰੋ ਸ੍ਰੀ ਹਰਿ ਰਾਏ ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰੋ ਘਰ ਨਾਮ ਦਾ ਧਾਈ ਸਭ ਥਾਈ ਹੋਈ ਸਹਾਇ। ਗੁਰੂ ਕਲਗੀਧਰ ਪਿਤਾ ਸਾਹਿਬ ਕਮਾਲ ਕਲਗੀ ਪ੍ਰੀਤਮ ਬਾਦਸ਼ਾਹ ਦਮੇਸ਼ ਸਭ ਥਾਈ ਹੋਈ ਸਹਾਇ। ਜਿਸ
ਸਤਿ ਸ੍ਰੀ
ਪਹਿਲਾਂ ਆਖਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋਰੀਏ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਨਾਨਕ ਦੇਵ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਨਾਨਕ ਦੇਵ ਜੀ ਧੰਨ ਹੈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਮਿਟ ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ, ਮਿਟ ਧੁੰਦ ਜਗ ਚਾਨਣ। ਵੇਲਾ ਲੈਣਗੇ।
ਹੋਇਆ ਅੰਮ੍ਰਿਤ ਵੇਲਾ ਜੀ ਪ੍ਰਭਾਤ ਫੇਰੀ ਆਈ ਐ। ਹੋਇਆ ਅੰਮ੍ਰਿਤ ਵੇਲਾ ਜੀ ਪ੍ਰਭਾਤ ਫੇਰੀ ਆਈ ਐ।
ਨਾਨਕ ਭਏ ਅਵਤਾਰ ਵਿੱਚ ਕਲ ਯੁਗ ਦੇ, ਵਿੱਚ ਕਲ ਯੁਗ ਦੇ। ਗੁਰੂ ਨਾਨਕ ਭਏ ਅਵਤਾਰ ਵਿੱਚ ਕਲ ਯੁਗ ਦੇ, ਵਿੱਚ ਕਲ ਯੁਗ ਦੇ।
ਗੁਰੂ ਨਾਨਕ ਭਏ ਅਵਤਾਰ ਵਿੱਚ ਕਲ ਯੁਗ ਦੇ, ਵਿੱਚ ਕਲ ਯੁਗ ਦੇ। ਪਿਆਰੋ ਜੀ ਪ੍ਰਭਾਤ ਫੇਰੀ ਆਈ ਐ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
Waheguru
Waheguru
waheguru.
Waheguru.
Waheguru. Waheguru. Waheguru. Waheguru. Waheguru.
Waheguru
ਕੋਈ ਦਾਤ ਲੈ ਕੇ ਰੱਬ ਦੀ ਫਿਰ ਰੱਬ ਦਾ ਸ਼ੁਕਰਾਨਾ ਨਹੀਂ ਕਰਦੇ। ਇੱਕ ਵਾਰੀ ਨਾ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਖਡੂਰ ਸਾਹਿਬ ਰਾਜੇ ਹੋਏ ਨੇ, ਖਡੂਰ ਸਾਹਿਬ ਰਾਤ ਰਹੇ ਮਹਾਰਾਜ। ਉੱਥੇ ਨਾ ਖੀਰ ਬਣਦੀ ਸੀ, ਬਹੁਤ ਸਵਾਦ ਬਣਦੀ ਸੀ ਖੀਰ। ਬੜੇ ਸਿੱਖ ਆਇਆ ਕਰਨ, ਬਾਬਾ ਬੁੱਢਾ ਜੀ ਵਰਗੇ ਤੱਤਵੇਤੀ ਮਹਾਂਪੁਰਖ। ਉੱਥੇ ਇੱਕ ਸਿੱਖ ਆ ਗਿਆ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਨਮਸਕਾਰ ਕੀਤੀ ਤੇ ਜਦੋਂ ਖੀਰ ਖਾਧੀ ਨਾ, ਬਹੁਤ ਸਵਾਦ ਸੀ, ਖੀਰ ਖਾਣ ਲੱਗ ਪਿਆ। ਸਿੱਖਾਂ ਨੂੰ ਕਹਿੰਦਾ ਬਈ ਮੈਨੂੰ ਰਹਿਣ ਵਾਸਤੇ ਕੋਈ ਕਮਰਾ ਦਿਓ। ਕੋਠੜੀ ਜੀ ਸੀ ਪੁਰਾਣੀ ਇੱਕ, ਸਿੱਖਾਂ ਨੇ ਉਹ ਦੇ ਦਿੱਤੀ। ਹੁਣ ਸਵੇਰੇ ਸ਼ਾਮ ਖੀਰ ਦੇ ਕੌਲੇ ਖਾ ਲਿਆ ਕਰੇ, ਕੋਈ ਸੇਵਾ ਨਹੀਂ, ਕੋਈ ਸਿਮਰਨ ਨਹੀਂ। ਬਹੁਤ ਸਮਾਂ ਲੰਘ ਗਿਆ, ਖੀਰ ਖਾ ਲਿਆ ਕਰੇ, ਸੌਂ ਜਾ ਕਰੇ। ਕਿਉਂਕਿ ਜਿਹੜਾ ਭਾਈ ਗੁਰੂ ਘਰ ਦਾ ਆਹਾਰ ਹੈ ਨਾ, ਗੁਰੂ ਘਰ ਦੀਆਂ ਰੋਟੀਆਂ ਤੁਸੀਂ ਸੁਣਿਆ ਨਾ ਸਾਰਿਆਂ ਨੇ, ਤਿੰਨ ਕੰਮ ਕਰੇਣ, ਹੱਡ ਗਾਲਣ, ਮੱਤ ਮਾਰਨ, ਕੰਮ ਨਾ ਕਰਨ ਨਾ ਦੇਣ। ਇਹ ਜਿਹੜਾ ਅੰਨ ਹੈ ਨਾ ਭਾਈ ਸੰਗਤ ਦਾ ਦਿੱਤਾ ਹੋਇਆ, ਵੈਸਾ ਕੋਈ ਵੀ ਅੰਨ ਹੈ ਜਿਹੜਾ ਘਰੇ ਬਣਾਉਣਾ, ਇਹਦਾ ਮਤਲਬ ਨਹੀਂ ਵੀ ਘਰੇ ਬਣਾਇਆ ਬਾਰਾਂ ਰੋਟੀਆਂ ਖਾ ਲਈਏ, ਖਰਾਬ ਉਹ ਵੀ ਕਰਦੀਆਂ। ਅੰਨ ਬਹੁਤਾ ਖਰਾਬ ਕਰੇਗਾ ਕਰੇਗਾ, ਪਰ ਜਿਹੜਾ ਗੁਰੂ ਘਰ ਦਾ ਅੰਨ ਹੈ ਨਾ ਭਾਈ, ਪੁਰਾਤਨ ਸਿੰਘ ਜਦੋਂ ਅਸੀਂ ਟਕਸਾਲ ਵਿੱਚ ਰਹਿੰਦੇ, ਟਕਸਾਲ ਦੀ ਮਰਿਆਦਾ ਹੁੰਦੀ ਸੀ ਇੱਕ, ਜਦੋਂ ਗੁਰੂ ਕੇ ਸਿੰਘ ਪ੍ਰਸ਼ਾਦਾ ਛਕਿਆ ਕਰਦੇ, ਜਦੋਂ ਗੁਰੂ ਕੇ ਸਿੰਘ ਪ੍ਰਸ਼ਾਦਾ ਛਕਿਆ ਕਰਦੇ ਭਾਈ, ਦੋ ਪੰਕਤਾਂ ਲੱਗ ਜਾਂਦੀਆਂ ਇਦਾਂ। ਇੱਕ ਸਿੰਘ ਫਿਰ ਜਪਜੀ ਸਾਹਿਬ ਦਾ ਪਾਠ ਕਰਦਾ ਵਿੱਚ ਤੁਰਿਆ ਫਿਰਦਾ, ਉੱਚੀ ਉੱਚੀ ਉਹਨੇ ਪਾਠ ਕਰਨਾ, ਸਾਰੇ ਸਿੰਘਾਂ ਨੇ ਨਾਲੇ ਬਾਣੀ ਸੁਣੀ ਜਾਣੀ, ਨਾਲੇ ਪਾਠ ਸੁਣੀ ਜਾਣਾ, ਨਾਲੇ ਪ੍ਰਸ਼ਾਦਾ ਛਕੀ ਜਾਣਾ। ਤੇ ਜਦੋਂ ਪ੍ਰਸ਼ਾਦਾ ਛਕ ਹਟਣਾ, ਉਦੋਂ ਫਿਰ ਇੱਕ ਇੱਕ ਦੋ ਦੋ ਚੌਪਈ ਸਾਹਿਬ ਦੇ ਪਾਠ ਕਰਨੇ। ਜਦੋਂ ਵੀ ਤੁਸੀਂ ਕਿਸੇ ਗ੍ਰਸਤੀ ਦੇ ਘਰ ਵਿੱਚੋਂ ਪ੍ਰਸ਼ਾਦਾ ਛਕਦੇ ਹੋ, ਤੁਹਾਨੂੰ ਇੱਕ ਚੌਪਈ ਸਾਹਿਬ ਦਾ ਪਾਠ ਜ਼ਰੂਰ ਕਰਨਾ ਚਾਹੀਦਾ। ਗ੍ਰਸਤੀ ਦਾ ਜੀਵਨ ਬਹੁਤ ਹੁੰਦਾ ਭਾਈ। ਜਿਹੜਾ ਗ੍ਰਸਤੀ ਹੁੰਦਾ ਨਾ, ਸਹੀ ਗ੍ਰਸਤੀ ਹੋਵੇ, ਧਰਮ ਦੀ ਕਿਰਤ ਕਰਨ ਵਾਲਾ ਹੋਵੇ, ਉਹ ਇੱਕ ਤਰ੍ਹਾਂ ਦਾ ਸਾਧੂ ਹੈ। ਮਹਾਰਾਜ ਕਹਿੰਦੇ ਗ੍ਰਸਤੀ ਧਰਮ ਬਹੁਤ ਵੱਡਾ ਹੈ ਭਾਈ। ਗ੍ਰਸਤ ਨੂੰ ਪ੍ਰਧਾਨ ਕਿਹਾ ਮਹਾਰਾਜ ਨੇ। ਗ੍ਰਸਤ ਕੋਈ ਛੋਟਾ ਧਰਮ ਨਹੀਂ ਹੈ। ਇਸ ਲਈ ਗ੍ਰਸਤੀ ਜੀਵਨ ਬਹੁਤ ਵੱਡਾ ਜੀਵਨ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਖੀਰ ਖਾ ਲਿਆ ਕਰੇ ਤੇ ਸੌਂ ਜਾ ਕਰੇ, ਕੋਈ ਸਿਮਰਨ ਨਹੀਂ, ਕੋਈ ਬੰਦਗੀ ਨਹੀਂ, ਕੋਈ ਸੇਵਾ ਨਹੀਂ। ਤੇ ਜਦੋਂ ਬੰਦੇ ਦੀ ਮੱਤ ਫਿਰ ਜੇ ਨਾ, ਉਹਨੂੰ ਜਿਹੜਾ ਸਮਝਾਉਂਦਾ ਨਾ ਬੰਦਾ ਉਹਦੇ ਮਗਰ ਪੈ ਜਾਂਦਾ। ਕਿਸੇ ਨੇ ਬਾਬਾ ਬੁੱਢਾ ਜੀ ਨੂੰ ਆ ਕੇ ਕਿਹਾ, ਬਾਬਾ ਜੀ, ਭਾਈ ਸਾਹਿਬ ਜੀ, ਇਹ ਸਿੱਖ ਆਇਆ ਜਦੋਂ ਦਾ ਅਸੀਂ ਨਹੀਂ ਦੇਖਿਆ ਇਹਨੂੰ ਸੇਵਾ ਕਰਦੇ, ਖੀਰ ਖਾ ਲੈਂਦਾ ਤੇ ਸੌਂ ਜਾਂਦਾ, ਖੀਰ ਖਾ ਲੈਂਦਾ ਤੇ ਸੌਂ ਜਾਂਦਾ। ਬਾਬਾ ਬੁੱਢਾ ਜੀ ਆਏ, ਬੜਾ ਸਤਿਕਾਰ ਕੀਤਾ ਸਿੱਖਾ।
ਖੀਰ ਖਾਣਾ ਵਧੀਆ ਗੱਲ ਹੈ, ਪ੍ਰਸ਼ਾਦਾ ਛਕਣਾ ਚਾਹੀਦਾ, ਕਿਉਂਕਿ ਜਿਹੜੇ ਮਹਾਂਪੁਰਖ ਹੋਇਆ ਕਰਦੇ ਭਈ ਸਮਝਾਉਂਦੇ ਨੇ। ਸਮਝਾਇਆ ਤੇ ਸੇਵਾ ਕਰਿਆ ਕਰ। ਅੱਗੋਂ ਕਹਿੰਦਾ ਵੀ ਤੁਹਾਡੇ ਆਖੇ ਲੱਗ ਕੇ ਸੇਵਾ ਥੋੜ੍ਹਾ ਕਰਨੀ ਹੈ। ਮੈਂ ਬਾਬਾ ਬੁੱਢਾ ਜੀ ਨੂੰ ਇਹ ਗੱਲ ਕਹੀ, ਤੁਹਾਡੇ ਸਿੱਖੜਿਆਂ ਦੇ ਆਖੇ ਲੱਗ ਕੇ ਸੇਵਾ ਥੋੜ੍ਹਾ ਕਰਨੀ ਹੈ। ਮੈਂ ਇਸ ਤਰ੍ਹਾਂ ਹੀ ਲਿਖਿਆ, ਮੈਨੂੰ ਜਦੋਂ ਗੁਰੂ ਹੁਕਮ ਕਰੇਗਾ ਉਦੋਂ ਸੇਵਾ ਕਰਾਂਗਾ। ਬਾਬਾ ਬੁੱਢਾ ਜੀ ਨਿਮਰਤਾ ਵਾਲੇ ਸਨ, ਕੋਈ ਉੱਤਰ ਨਾ ਦਿੱਤਾ, ਚਲੇ ਗਏ। ਕੋਈ ਭਾਗ ਮਾਲਾ ਕਹਿ ਲੋ, ਕੋਈ ਕਰਮ ਮਾਲਾ ਕਹਿ ਲੋ, ਮੂਹਰੇ ਆ ਗਿਆ, ਉਪਦੇਸ਼ ਨਹੀਂ ਮੰਨਿਆ ਗਿਆ। ਹੁਕਮ ਹੁੰਦਾ, ਹੁਕਮ ਮੰਨ ਲੈਣਾ ਚਾਹੀਦਾ। ਔਰ ਨਗਰ ਮਹਾਰਾਜ ਹੈ, ਇੱਥੇ ਕਿਸੇ ਬੀਬੀ ਕੋਲ ਬੱਚਾ ਨਹੀਂ ਸੀ ਭਾਈ, ਤੇਰਾਂ ਸਾਲ ਹੋ ਗਏ ਸੀ, ਔਲਾਦ ਨਹੀਂ ਸੀ। ਉੱਥੇ ਸਿੰਘਾਂ ਨੂੰ ਆ ਕੇ ਬੇਨਤੀ ਕੀਤੀ, ਬਾਬਾ ਜੀ ਕੋਈ ਔਲਾਦ ਨਹੀਂ ਹੈ। ਸਿੰਘਾਂ ਨੇ ਸਾਰਿਆਂ ਨੇ ਆਖਿਆ ਵੀ ਪੰਜਾਂ ਪਿਆਰਿਆਂ ਤੋਂ ਅਰਦਾਸ ਕਰਾ ਲਓ। ਅਸੀਂ ਬੀਬੀ ਨੂੰ ਬੜਾ ਸਮਝਾਇਆ ਵੀ ਬੀਬੀ ਜੀ ਜਦੋਂ ਪੰਜ ਪਿਆਰੇ ਕਹਿਣਗੇ ਨਾ, ਜੋ ਤੁਹਾਨੂੰ ਹੁਕਮ ਕਹਿਣਾ ਤੁਸੀਂ ਕਹਿਣਾ ਸੱਤ ਵਚਨ। ਉਦੋਂ ਤਾਂ ਸਿਰ ਹਿਲਾਈ ਗਈ। ਜਦੋਂ ਪੰਜਾਂ ਪਿਆਰਿਆਂ ਕੋਲੇ ਗਏ, ਪੰਜ ਪਿਆਰੇ ਕਹਿੰਦੇ ਭਾਈ ਦਰਬਾਰ ਸਾਹਿਬ ਜਾਣਾ ਹੈ ਮੱਸਿਆ ਵਾਲੇ ਦਿਨ, ਗੁਰੂ ਰਾਮਦਾਸ ਦੇ ਚਰਨਾਂ ਵਿੱਚ ਅਰਦਾਸ ਕਰਨੀ, ਇਸ਼ਨਾਨ ਕਰਨਾ, ਬਾਣੀ ਪੜ੍ਹਨੀ ਹੈ, ਗੁਰੂ ਨਾਨਕ ਸਾਹਿਬ ਜੀ ਭਲੀ ਕਰਨਗੇ, ਗੁਰੂ ਰਾਮਦਾਸ ਦੀ ਕਿਰਪਾ ਕਰਨਗੇ, ਤੁਹਾਡੇ ਘਰੇ ਸੰਤਾਨ ਹੋਵੇਗੀ। ਉਹ ਬੀਬੀ ਕਹਿਣਗੇ ਜੀ ਮੈਥੋਂ ਤਾਂ ਜਾਇਆ ਨਹੀਂ ਜਾਂਦਾ ਅੰਮ੍ਰਿਤਸਰ, ਇਹ ਤਾਂ ਔਖਾ ਬਾਬਾ ਜੀ, ਕੋਈ ਸੌਖਾ ਜਿਹਾ ਦੱਸ ਦਿਓ। ਉਹਨਾਂ ਨੇ ਫਿਰ ਕਿਹਾ ਵੀ ਮੰਨ ਲੈ। ਨਾ ਜੀ ਨਾ, ਬੜੀ ਦੂਰ ਹੈ, ਘਰ ਕਿੱਥੋਂ ਛੱਡਿਆ ਜਾਂਦਾ, ਬੱਚੇ ਭੁੱਖੇ ਰਹਿਣਗੇ। ਉਹਨਾਂ ਆਖਿਆ ਵੀ ਬੱਚਿਆਂ ਨੂੰ ਨਾਲ ਲੈ ਜਿਓ। ਤੀਜੀ ਵਾਰੀ ਬਚਨ ਕਿਹਾ, ਨਾ ਮੰਨੀ। ਪੰਜ ਪਿਆਰੇ ਜਦੋਂ ਗੁਰੂ ਦੀ ਹਜ਼ੂਰੀ 'ਚ ਹੋਣ ਨਾ, ਬਾਣਾ ਪਹਿਨਿਆ ਹੋਵੇ, ਉਦੋਂ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ।
ਕਰੂੰ ਨਿਵਾਸ।
ਉਹਨਾਂ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਵਿਰਾਜਦੇ ਨੇ। ਮੰਨ ਲਓ ਗੁਰੂ ਕਲਗੀਧਰ ਕਹਿ ਰਹੇ ਹੋਣ, ਬੀਬੀ ਨਹੀਂ ਮੰਨ ਰਹੀ। ਤੇ ਮਹਾਰਾਜ ਅੱਜ ਵੀ ਤੁਸੀਂ ਜਾਓਗੇ ਨਾ ਨਗਰ ਮਹਾਰਾਜ ਵਿੱਚ, ਉਹਨਾਂ ਦੇ ਸੰਤਾਨ ਨਹੀਂ ਹੋਈ। ਹੁਕਮ ਮੰਨਣਾ ਪੈਂਦਾ, ਜਿਹੜਾ ਮੰਨ ਲਵੇ ਬਸ ਕਿਰਪਾ ਹੋ ਜਾਂਦੀ। ਉਹ ਸਿੱਖ ਨੇ ਹੁਕਮ ਨਹੀਂ ਮੰਨਿਆ। ਅੱਗੋਂ ਬਾਬਾ ਬੁੱਢਾ ਜੀ ਨੂੰ ਬੋਲਦਾ, ਤੂੰ ਬੜਾ ਵੱਡਾ ਹੈ, ਤੇਰੇ ਆਖੇ ਲੱਗਾ ਮੈਂ। ਅਸੀਂ ਵੀ ਕਹਿ ਦਿੰਦੇ ਹਾਂ ਗ੍ਰੰਥੀ ਨੂੰ, ਤੈਨੂੰ ਕੀ ਅਕਲ ਹੈ, ਛੋਟਾ ਜਿਹਾ ਤਾਂ ਹੈਗਾ ਤੂੰ, ਮੈਨੂੰ ਬਹੁਤ ਮਿਲ ਜਾਂਦੇ ਆ। ਬਾਬਾ ਤੈਨੂੰ ਕੀ ਪਤਾ ਜਿੰਨੀ ਤੇਰੀ ਉਮਰ ਹੈ ਸਾਨੂੰ ਗੁਰਦੁਆਰੇ ਆਉਂਦਿਆਂ ਨੂੰ ਹੋ ਗਿਆ। ਉਹ ਭਾਈ ਗੁਰਦੁਆਰੇ ਆਉਂਦਿਆਂ ਨੂੰ ਹੋ ਗਿਆ, ਜਪਜੀ ਸਾਹਿਬ ਤਾਂ ਆਉਂਦਾ ਨਹੀਂ, ਚੌਰ ਤੈਨੂੰ ਕਰਨਾ ਨਹੀਂ ਆਉਂਦਾ, ਹਜ਼ੂਰੀ ਵਿੱਚ ਤੈਨੂੰ ਬਹਿਣਾ ਨਹੀਂ ਆਇਆ। ਪੱਚੀ ਸਾਲ ਫਿਰ ਦੇਖ ਆ ਕੇ ਮੁੜਦਾ ਰਿਹਾ, ਭਈ ਸਿੱਖਿਆ ਕੀ ਹੈ? ਸਿੱਖੀ ਸਿੱਖਿਆ ਗੁਰ ਵਿਚਾਰ।
ਗੁਰ ਵਿਚਾਰ।
ਇੱਥੇ ਤਾਂ ਆਉਣਾ ਸੀ ਕਿਉਂਕਿ ਧਰਮਸ਼ਾਲਾ ਇਹ ਕੇਂਦਰਤ ਹੈ ਸਿੱਖਾਂ ਦਾ, ਇੱਥੇ ਸਿੱਖ ਨੇ ਪਾਠ ਸਿੱਖਣ ਆਉਣਾ ਹੈ, ਮਰਿਆਦਾ ਸਿੱਖਣੀ ਹੈ, ਸਿੱਖਿਆ ਸਿੱਖਣੀ ਹੈ। ਜੇ ਮੱਥਾ ਟੇਕ ਕੇ ਮੁੜ ਗਿਆ ਫਿਰ ਮਹਾਰਾਜ ਕਹਿੰਦੇ ਸਿੱਖਿਆ ਕੀ ਹੈ? ਉਹ ਨਾ ਮੰਨਿਆ। ਸਮਾਂ ਲੰਘਦਾ ਗਿਆ, ਛੇ ਮਹੀਨੇ ਲੰਘ ਗਏ।
ਖੀਰ ਖਾ ਲਿਆ ਕਰੇ, ਸੌਂ ਜਾ ਕਰੇ। ਤੇ ਜਦੋਂ ਕੋਈ ਗੁਰੂ ਘਰ ਦਾ ਅੰਨ ਖਾਂਦਾ, ਮੱਤ ਮਰ ਜਾਂਦੀ ਭਾਈ, ਨੀਂਦ ਬਹੁਤ ਆਉਂਦੀ ਹੈ। ਅਸੀਂ ਛੋਟੇ ਹੁੰਦੇ ਸੀ, ਬਾਣੀ ਨਹੀਂ ਸੀ ਪੜ੍ਹਦੇ ਕੋਈ, ਰੋਟੀਆਂ ਬੜੀਆਂ ਖਾ ਲੈਣੀਆਂ ਪਰ ਸਾਰਾ ਦਿਨ ਹੀ ਸੁੱਤੇ ਰਹਿਣਾ, ਅਸਰ ਕਰਦੀ ਭਾਈ। ਬਹੁਤਾ ਅੰਨ ਖਾਣਾ ਇਹ ਬੰਦੇ ਦੀ ਬੁੱਧੀ ਭ੍ਰਿਸ਼ਟ ਕਰ ਦਿੰਦਾ ਹੈ। ਅੰਨ ਨਹੀਂ ਬਹੁਤਾ ਖਾਣਾ ਚਾਹੀਦਾ, ਬਹੁਤਾ ਬੋਲਣਾ ਨਹੀਂ ਚਾਹੀਦਾ। ਬਿਨਾਂ ਗੱਲ ਤੋਂ ਕਈ ਬੰਦੇ ਬੋਲੀ ਜਾਣਗੇ, ਤੁਸੀਂ ਪੁੱਛੋ ਨਾ, ਉਹ ਬੜੇ ਸਿਆਣੇ ਹੋਣ ਕੇ ਉੱਤਰ ਦੇਣਗੇ, ਇੱਦਾਂ ਕਰ ਲਓ ਜੀ। ਅੱਜ ਜਦੋਂ ਲੱਕੜਾਂ ਚਿਣਨੀਆਂ ਹੋਣ, ਜਦੋਂ ਕੋਈ ਸੰਸਕਾਰ ਹੋ ਜਾਂਦਾ ਹੈ, ਉੱਥੇ ਫਿਰ ਬੜੇ ਵਿਦਵਾਨ ਪੈਦਾ ਹੋ ਜਾਂਦੇ ਆ। ਨਾ ਨਾ ਸਿਰ ਵਾਲੇ ਪਾਸੇ ਲਾਓ, ਇੱਧਰ ਇੱਧਰ ਮੋਢਾ ਹੈ, ਇੱਧਰ ਇੱਧਰ ਲਾਓ, ਨਾ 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 ਉਹ ਪੈਰਾਂ ਵਾਲੇ ਪਾਸੇ, ਇੱਥੇ ਲੱਕੜ ਘੱਟ ਹੈ, ਹੋਰ ਮੰਗਾਓ। ਇੱਕ ਤੋਂ ਇੱਕ ਵਿਦਵਾਨ। ਇਸ ਤਰ੍ਹਾਂ ਫਿਰ ਮਹਾਰਾਜ ਕਹਿੰਦੇ ਬਹੁਤ ਮਿਲਦੇ ਨੇ। ਬਹੁਤਾ ਬੋਲਣ ਦੇ ਨਾਲ ਵੀ ਮਨ ਖਿੰਡ ਜਾਂਦਾ, ਬਹੁਤਾ ਸੌਣ ਦੇ ਨਾਲ ਸਰੀਰ ਤੰਦਰੁਸਤ ਨਹੀਂ ਹੁੰਦਾ ਤੇ ਆਯੂ ਬਹੁਤ ਛੇਤੀ ਖਤਮ ਹੁੰਦੀ ਹੈ। ਅੰਮ੍ਰਿਤ ਵੇਲੇ ਦਾ ਜਾਗਣਾ, ਜੇ ਕੋ ਜਾਗੈ ਨਿਤ, ਇੱਕ ਵਧੰਦੀ ਆਰਜਾ, ਉਮਰ ਵੱਧਦੀ ਅੰਮ੍ਰਿਤ ਵੇਲੇ ਉੱਠਣ ਦੇ ਨਾਲ। ਲੋਕ ਕਹਿੰਦੇ ਕਿ ਸਵੇਰੇ ਕਿਉਂ ਉੱਠਣਾ ਚਾਹੀਦਾ, ਤੰਦਰੁਸਤ ਰਹਿੰਦਾ ਬੰਦਾ। ਇੱਕ ਵਧੰਦੀ ਆਰਜਾ, ਦੂਜਾ ਸਾਹਿਬ ਆਵੇ ਚਿੱਤ। ਜਦੋਂ ਅੰਮ੍ਰਿਤ ਵੇਲੇ ਉੱਠੋਗੇ ਨਾ, ਤੁਹਾਨੂੰ ਆਪਣੇ ਆਪ ਮੂੰਹ ਦੇ ਵਿੱਚੋਂ ਵਾਹਿਗੁਰੂ ਨਿਕਲੇਗਾ। ਇਹ ਪ੍ਰੈਕਟੀਕਲ ਕਰਕੇ ਦੇਖਿਆ ਕਰੋ। ਉਹ ਸਿੱਖ ਨੇ ਨਾ ਮੰਨਿਆ ਰਹੋ ਵਿਚਾਰ, ਬੜੇ ਸੰਖੇਪ ਦੇ ਨਾਲ, ਸਮਾਂ ਹੋਣ ਵਾਲਾ। ਛੇ ਮਹੀਨੇ ਲੰਘੇ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਪਤਾ ਤਾਂ ਮਹਾਰਾਜ ਜਾਣਦੇ ਆ ਦਿਲਾਂ ਦੀ, ਪਰ ਬੋਲਦੇ ਨਹੀਂ ਸੀ ਮਹਾਰਾਜ। ਇੱਕ ਦਿਨ ਮਹਾਰਾਜ ਨੇ ਨਾ, ਜਿੱਥੇ ਉਹਦਾ ਪੰਡਾਲ ਹੁੰਦਾ ਸੀ, ਘਰ ਸੀ, ਭਾਵ ਕਮਰਾ ਸੀ, ਕਮਰੇ ਦੇ ਮੂਹਰੇ ਮਹਾਰਾਜ ਨੇ ਦੀਵਾਨ ਸਜਾ ਲਈ। ਦੀਵਾਨ ਸਜਿਆ ਤੇ ਕਥਾ ਕੀਰਤਨ ਹੋ ਰਿਹਾ। ਇਹਦੇ ਕੰਨਾਂ ਵਿੱਚ ਆਵਾਜ਼ ਪਈ। ਜਦੋਂ ਆਵਾਜ਼ ਪਈ ਨਾ ਕੰਨਾਂ ਵਿੱਚ, ਇਹਨੇ ਕੀ ਕੀਤਾ, ਅੱਖਾਂ ਮਲਦਾ ਮਲਦਾ, ਕਿਉਂਕਿ ਨੇਸਤੀ ਚੜੀ ਹੋਈ ਸੀ, ਅੱਖਾਂ ਮਲਦਾ ਮਲਦਾ ਮਹਾਰਾਜ ਨੂੰ ਆ ਗਿਆ। ਮਹਾਰਾਜ ਨੂੰ ਆ ਕੇ ਮੱਥਾ ਟੇਕ ਲਿਆ। ਮਹਾਰਾਜ ਨੇ ਬਾਂਹ ਫੜ ਲਈ ਵੀ ਸਿੱਖਾ ਕੀ ਕਰਦਾ ਹੁੰਦਾ? ਹੱਸ ਕੇ ਕਹਿੰਦਾ, ਮਹਾਰਾਜ ਖੀਰ ਖਾ ਲਈਦੀ ਤੇ ਸੌਂ ਜਾਂਦਾ। ਮਹਾਰਾਜ ਹੱਸ ਪਏ। ਗੁਰੂ ਅੰਗਦ ਦੇਵ ਪਾਤਸ਼ਾਹ ਬੜੇ ਮੁਸਕਰਾਏ। ਮਹਾਰਾਜ ਕਹਿੰਦੇ, ਤੈਨੂੰ ਖੀਰ ਤਾਂ ਖਾ ਲੈਣਾ, ਸੇਵਾ ਕਰਦਾ ਕੋਈ? ਮਹਾਰਾਜ ਤੁਸੀਂ ਆਖਿਆ ਹੀ ਨਹੀਂ ਮੈਨੂੰ ਕਦੇ ਸੇਵਾ ਦਾ। ਉਹ ਦੱਸੋ, ਕਿਹਾ ਹੀ ਨਹੀਂ ਤੁਸੀਂ ਮੈਨੂੰ ਕਦੇ। ਜੇ ਮੈਨੂੰ ਕਹੋਗੇ ਤਾਂ ਮੈਂ ਸੇਵਾ ਕਰਾਂਗਾ, ਜੇ ਮੈਨੂੰ ਕਹੋਗੇ ਤਾਂ ਮੈਂ ਸਿਮਰਨ ਬਾਣੀ ਵੀ ਪੜਾਂਗਾ। ਮਹਾਰਾਜ ਕਹਿੰਦੇ, ਗੁਰੂ ਨਾਨਕ ਸਾਹਿਬ ਦੀ ਬਾਣੀ ਨਹੀਂ ਪੜ੍ਹੀ? ਮਹਾਰਾਜ ਤਾਂ ਕਹਿੰਦੇ ਸੇਵਾ ਕਰਨੀ ਚਾਹੀਦੀ। ਕਹਿੰਦਾ, ਮਹਾਰਾਜ ਤੁਸੀਂ ਕਿਹਾ ਹੀ ਨਹੀਂ ਕਦੇ, ਬਾਣੀ ਵੀ ਨਹੀਂ ਸੁਣੀ ਮੈਂ। ਮਹਾਰਾਜ ਹੱਸ ਪਏ। ਮਹਾਰਾਜ ਕਹਿੰਦੇ, ਚਲੋ ਹੱਸਣਾ ਤਾਂ ਛੱਡੋ, ਅੱਠ ਪਹਿਰ ਦੀ ਜ਼ਿੰਦਗੀ ਰਹਿ ਗਈ ਤੇਰੀ, ਬਸ ਤੂੰ ਮਰਨ ਵਾਲਾ ਹੀ ਹੈ। ਜਦੋਂ ਬੰਦੇ ਨੂੰ ਮੌਤ ਦਾ ਪਤਾ ਲੱਗ ਜਾਏ ਨਾ, ਭਾਰੀ ਪੈ ਜਾਂਦਾ ਉਹਨੂੰ।
ਕਿਹੜੀ ਖੀਰ ਜੀ, ਸਾਰਾ ਭੁੱਲ ਗਿਆ। ਡੇਡੇ ਵੱਡੇ ਹੋ ਗਏ, ਨੇਤਰ ਉੱਡ ਗਈ, ਨੀਂਦ ਉੱਡ ਗਈ ਭਾਈ। ਮਹਾਰਾਜ ਨੂੰ ਕਹਿੰਦੇ ਮਹਾਰਾਜ ਬਚਾ ਲਓ। ਹੁਣ ਗੁਰੂ ਅੰਗਦ ਦੇਵ ਪਾਤਸ਼ਾਹ ਦੀ ਕਲਾ ਵਰਤਾਉਂਦੇ ਵੀ ਬਚ ਤਾਂ ਤੂੰ ਜਾਏਗਾ, ਇੱਕ ਉਪਾਅ ਕਰਨਾ ਪੈਣਾ, ਪਰ ਤੈਨੂੰ ਕਰਨਾ ਪਏਗਾ ਤਾਂ ਬਚੇਗਾ, ਨਹੀਂ ਤਾਂ ਤੂੰ ਡੁੱਬ ਜਾਏਗਾ, ਨਰਕਾਂ ਦਾ ਭਾਗੀ ਬਣੇਗਾ। ਕਹਿਣ ਲੱਗਾ ਮਹਾਰਾਜ ਜੋ ਕਹੋ ਤੁਸੀਂ। ਕਈ ਵਾਰੀ ਬੰਦਾ ਬੜਾ ਕਾਹਲੀ ਕਰਦਾ, ਜੋ ਹੁਕਮ ਕਰੋਗੇ ਜੀ, ਪਰ ਜਦੋਂ ਹੁਕਮ ਹੋ ਜਾਂਦਾ ਫਿਰ ਜੀ ਇਹ ਨਹੀਂ ਮੰਨਿਆ ਜਾਂਦਾ। ਜਿਵੇਂ ਬੀਬੀ ਕਹਿੰਦੀ ਅੰਮ੍ਰਿਤਸਰ ਨਹੀਂ ਜਾਇਆ ਜਾਂਦਾ। ਇਹਨੇ ਤਿਆਰੀ ਤਾਂ ਕਰ ਲਈ। ਮਹਾਰਾਜ ਕਹਿੰਦੇ ਫਿਰ ਇੱਦਾਂ ਕਰ, ਜੰਗਲ ਵਿੱਚ ਜਾ, ਆਪ ਹੀ ਲੱਕੜਾਂ ਚੱਕ, ਲੱਕੜਾਂ ਚੱਕੜੇ ਚਿਖਾ ਬਣਾ ਲਾ, ਚਿਖਾ ਬਣਾ ਕੇ ਉਹਨੂੰ ਅੱਗ ਲਾ ਦਾ, ਬਲਦੀ ਅੱਗ ਵਿੱਚ ਛਾਲ ਮਾਰ ਲਾ। ਜਦੋਂ ਮਹਾਰਾਜ ਨੇ ਇਹ ਕਹਿੰਦਾ ਅੱਖਾਂ ਟੱਡੀਆਂ ਗਈ ਵੀ ਆਹ ਕੀ ਹੋ ਗਿਆ। ਹੁਕਮ ਮੰਨਣਾ ਬੜਾ ਔਖਾ ਹੁੰਦਾ ਜੀ, ਕਹਿਣਾ ਸੌਖਾ ਹੈ ਜੀ ਗੁਰਦੁਆਰੇ ਰਹਿ ਲਈਏ ਜੀ, ਨਹੀਂ ਭਾਈ ਔਖਾ ਭਾਈ, ਬਹੁਤ ਕਠਿਨ ਹੈ। ਖੰਨੇ ਹੋ ਤਿੱਖੀ ਵਾਲੋ ਨਿੱਕੀ ਏਤ ਮਾਰਗ ਜਾਣਾ। ਬੜਾ ਜੀਵਨ ਬਣਾਉਣਾ ਪੈਂਦਾ ਭਾਈ, ਬਾਣੀ ਪੜ੍ਹਨੀ ਪੈਂਦੀ ਹੈ, ਸਾਰਾ ਜੀਵਨ ਢਾਲਣਾ ਪੈਂਦਾ ਹੈ। ਬਾਬਾ ਨੰਦ ਸਿੰਘ ਜੀ, ਬਾਬਾ ਹੰਸਾਲੀ ਵਾਲੇ ਮਹਾਂਪੁਰਖ ਬਾਬਾ ਪਰਮਜੀਤ ਸਿੰਘ ਜੀ, ਸੰਤ ਬਾਬਾ ਕੇਸਰ ਸਿੰਘ ਜੀ, ਦਾਸ ਨੇ ਜੀਵਨ ਦੇਖਿਆ ਭਾਈ, ਇੰਨੀ ਇੰਨੀ ਬਾਣੀ ਪੜ੍ਹਿਆ ਕਰਦੇ ਮਹਾਂਪੁਰਖ ਸੰਤ ਬਾਬਾ ਸ਼ੇਰ ਸਿੰਘ ਮਹਾਰਾਜ ਵਾਲੇ, ਕਿੰਨੀ ਸੇਵਾ, ਕਿੰਨਾ ਨਿਤਨੇਮ, ਕਦੇ ਕੋਈ ਸਰੀਰ ਦਾ ਕੱਪੜਾ ਵੀ ਨਾ ਲੈਣਾ ਭਾਈ, ਸੰਗਤ ਨੇ ਦੇ ਦੇਣਾ ਤਾਂ ਪਾ ਲੈਣਾ। ਸੰਤ ਬਾਬਾ ਕੇਸਰ ਸਿੰਘ ਮਹਾਂਪੁਰਖ ਹੋਏ ਤਿੱਤਰਸਰ ਵਾਲੇ। ਇੱਕ ਚਾਦਰ ਦੀ ਕੋਟੀ ਜੀ ਬਣੀ ਹੋਈ ਸੀ, ਖੇਸ ਦੀ ਕੋਟੀ, ਮਾਈਆਂ ਪੁਰਾਣੀਆਂ ਬੈਠੀਆਂ, ਉਹ ਕੋਟੀਆਂ ਪੁਰਾਣੀਆਂ ਬਣਾ ਲੈਂਦੇ ਥੱਲੇ, ਕਈ ਕੰਬਲ ਦੀ ਕੋਟੀ ਬਣਾ ਲੈਂਦੇ ਆ। ਉਹ ਬੜੀ ਪੁਰਾਣੀ ਸੀ ਕੋਟੀ ਮਹਾਂਪੁਰਖਾਂ ਕੋਲੇ। ਸਿੰਘ ਆਇਆ ਕਰਦੇ, ਮਹਾਂਪੁਰਖ ਕੋਟ ਲਿਆ ਦਿੰਦੇ ਆ, ਤੇ ਮਹਾਂਪੁਰਖਾਂ ਨੇ ਇੱਕੋ ਗੱਲ ਕਹਿਣੀ ਵੀ ਕੋਟ ਤਾਂ ਲਿਆ ਦੋਗੇ, ਪਰ ਜੇ ਮੈਂ ਕੋਟੀ ਲਾਹ ਦਿੱਤੀ ਮੈਂ ਆਪਣੀ ਪਛਾਣ ਨੂੰ ਭੁੱਲ ਜਾਵਾਂਗਾ, ਮੈਂ ਪਹਿਲਾਂ ਕੀ ਸੀ ਤੇ ਹੁਣ ਕੀ ਹੈ, ਆਪਣੀ ਪਛਾਣ ਨੂੰ ਗਵਾ ਦਾਂਗੇ। ਇਹ ਜਦੋਂ ਜੰਗਲ ਵਿੱਚ ਗਿਆ, ਲੱਕੜਾਂ ਇਕੱਠੀਆਂ ਕੀਤੀਆਂ, ਅੱਗ ਵੀ ਬਾਲਤੀ, ਪਰ ਕਰਮ ਮਾੜੇ, ਅੱਗ ਵੀ ਬਲ ਗਈ, ਸਾਰਾ ਕੁਝ ਹੋ ਗਿਆ, ਪਰ ਇਹਦੇ ਕਰਮ ਮਾੜੇ ਸੀ, ਉਹਦਾ ਪਰਮੇਸ਼ਰ ਦਾ ਹੁਕਮ ਨਾ ਹੋਇਆ। ਇਹ ਅੱਗ ਦੇ ਆਲੇ ਦੁਆਲੇ ਜਿਹੜੀ ਹੈ ਨਾ ਉਹ ਗੇੜੇ ਕੱਢਦਾ ਰਿਹਾ, ਪਰ ਛਾਲ ਨਾ ਮਾਰੀ। ਉੱਥੇ ਇੱਕ ਚੋਰ ਸੀ ਜਿਹਦਾ ਇਤਿਹਾਸ ਵਿੱਚ ਨਾਮ ਹੈ ਮਿਹਰੇ ਧਾਵੜੀ। ਮਿਹਰਾ ਸੀ, ਧਾਵੜੀ ਸੀ। ਉਹ ਰਾਜੇ ਦੇ ਦਰਬਾਰ ਵਿੱਚੋਂ ਮੋਹਰਾਂ ਚੱਕ ਕੇ ਲਿਆਇਆ ਸੀ। ਉਹਨੇ ਦੇਖਿਆ ਵੀ ਲੱਗਦਾ ਤਾਂ ਸਿੱਖ ਹੈ, ਅੱਗ ਬਲ ਰਹੀ ਹੈ, ਇਹ ਪਰਕਰਮਾ ਕਰੀ ਜਾਂਦਾ ਹੈ, ਨਾ ਕੋਈ ਇਹਦੇ ਨਾਲ ਆਇਆ, ਪਤਾ ਨਹੀਂ ਕਿਹਦਾ ਸੰਸਕਾਰ ਕਰੀ ਜਾਂਦਾ ਇਕੱਲਾ। ਉਹਨੇ ਪੁੱਛ ਲਿਆ ਵੀ ਤੂੰ ਕੌਣ ਹੈ? ਕਹਿਣ ਲੱਗਾ ਮੈਂ ਸਿੱਖ ਹਾਂ। ਕੀ ਕਰਦੇ ਹੋ ਇੱਥੇ?
ਕਹਿੰਦਾ ਯਾਰ ਕਾਹਦੀ ਗੱਲ ਦੱਸਾਂ, ਕਹਿੰਦਾ ਸਿੱਖਾਂ ਕੋਲੇ ਗਿਆ ਸੀ, ਖੀਰ ਖਾਂਦੇ ਸੀ, ਸਿੱਖੜੇ ਮੇਰੇ ਤੇ ਲੱਗਣ ਲੱਗ ਗਏ। ਇਦਾਂ ਬੋਲਿਆ, ਸਿੱਖੜੇ ਮੇਰੇ ਤੇ। ਅਸੀਂ ਵੀ ਕਹਿ ਦਿੰਦੇ ਹਾਂ ਸਿੱਖੜੇ ਕਿੱਥੋਂ ਆਏ ਆ ਭਾਈ। ਜੀ ਕਹਿਣਾ ਚਾਹੀਦਾ, ਸਤਿਕਾਰ ਕਰਨਾ ਚਾਹੀਦਾ ਹਰ ਇੱਕ ਦਾ। ਇਹ ਨਹੀਂ ਪਤਾ ਵੀ ਕਿਹੜਾ ਬੋਲ ਤੁਹਾਨੂੰ ਮਾਰ ਦੇ ਤੇ ਕਿਹੜਾ ਬੋਲ ਤੁਹਾਨੂੰ ਤਾਰ ਦੇ, ਕੋਈ ਪਤਾ ਨਹੀਂ ਕਿਸੇ ਦਾ, ਕੋਈ ਭੇਦ ਨਹੀਂ। ਨਹੀਂ ਕਿਸੇ ਨੂੰ ਕੁਝ ਦੇਣਾ, ਸਤਿਕਾਰ ਜ਼ਰੂਰ ਕਰਿਆ ਕਰੋ। ਸਤਿਕਾਰ ਦੇ ਬੋਲ ਬੰਦੇ ਨੂੰ ਤਾਰ ਦਿੰਦੇ ਆ। ਸਤਿਕਾਰਥ ਬੋਲ ਹੋਣੀ ਚਾਹੀਦੀ ਬੰਦੇ ਦੇ, ਨਿਰਾਦਰ ਨਹੀਂ ਕਿਸੇ ਦਾ ਕਰਨਾ ਚਾਹੀਦਾ। ਇਹਨੇ ਸਿੱਖੜੇ ਕਿਹਾ ਵੀ ਸਿੱਖਾਂ ਨੂੰ ਮੇਰਾ ਰਹਿਣਾ ਉੱਤੇ ਪਸੰਦ ਨਹੀਂ ਆਇਆ, ਮੈਂ ਖੀਰ ਖਾਂਦਾ ਸੀ, ਵਧੀਆ ਸੌਂਦਾ ਸੀ, ਉਹਨਾਂ ਨੇ ਮੇਰੀ ਚੁਗਲੀ ਲਾਤੀ ਤੇ ਮਹਾਰਾਜ ਨੇ ਐਸੀ ਸਜ਼ਾ ਲਾਈ ਜਿਹੜੀ ਮੈਂ ਕਰ ਨਹੀਂ ਸਕਦਾ। ਹੁਣ ਮਰਦਾ ਤਾਂ ਸਰਦਾ। ਉਹ ਮੇਰਾ ਧਾਵੜੀ ਬੜਾ ਸਿੱਖ ਸੀ, ਬੜਾ ਗੁਰੂ ਨਾਨਕ ਦਾ ਸਿੱਖ, ਭਾਵਨਾ ਵਾਲਾ, ਕਦੇ ਕਦੇ ਸੰਗਤ ਕੀਤੀ ਸੀ, ਪਰ ਕਰਮਾਂ ਦੁਆਰਾ ਚੋਰੀ ਕਰਨ ਲੱਗ ਪਿਆ। ਉਹਦੇ ਭਾਗ ਜਾਗ ਪਏ। ਜਦੋਂ ਭਾਗ ਜਾਗ ਪੈਣ ਨਾ, ਉਦੋਂ ਕਿਰਪਾ ਹੋ ਜਾਂਦੀ ਹੈ, ਕੋਈ ਪਿਛਲਾ ਕਰਮ ਮੂਹਰੇ ਆ ਜਾਂਦਾ। ਪੂਰਬ ਕਰਮ ਅੰਕੁਰ ਜਬ ਪ੍ਰਗਟਿਓ, ਭੇਟਿਓ ਪੁਰਖ ਰਸਕ ਬੈਰਾਗੀ।
ਰਸਕ ਬੈਰਾਗੀ।
ਪੂਰਬਲਾ ਕਰਮ ਜਾਗ ਪਿਆ। ਉਹ ਕਹਿਣ ਲੱਗਾ ਤੇਰੇ ਅੱਗੇ ਹੱਥ ਜੋੜੇ ਮੈਂ ਆ, ਮੈਂ ਰਾਜੇ ਦੇ ਦੁਆਰੇ ਤੋਂ ਇੰਨਾ ਧਨ ਲੈ ਕੇ ਆਇਆ, ਸਾਰਾ ਤੂੰ ਲੈ ਲੈ। ਉਹ ਸਿੱਖ ਕਹਿਣ ਲੱਗੇ ਤੈਨੂੰ ਚਾਹੀਦਾ ਕੀ ਹੈ? ਕਹਿੰਦਾ ਜਿਹੜਾ ਬਚਨ ਤੈਨੂੰ ਮਹਾਰਾਜ ਨੇ ਕਿਹਾ ਨਾ, ਤੂੰ ਖਡੂਰ ਸਾਹਿਬ ਵੱਲ ਮੂੰਹ ਕਰਕੇ ਅਰਦਾਸ ਕਰ ਦੇ ਕਿ ਮਹਾਰਾਜ ਜਿਹੜੀ ਕਿਰਪਾ ਮੇਰੇ ਤੇ ਹੋਣੀ ਸੀ ਇਹਦੇ ਤੇ ਕਰ ਦੇ। ਹੁਣ ਦੇਖੋ ਮੱਚਣਾ ਜੀ ਉੱਥੇ, ਉੱਥੇ ਚਿਖਾ ਬਲ ਰਹੀ ਹੈ ਤੇ ਮਹਾਰਾਜ ਦਾ ਹੁਕਮ ਹੈ ਜਿਹਨੇ ਤਰਨਾ ਇਹਦੇ ਬਲਦੀ ਅੱਗ ਵਿੱਚ ਛਾਲ ਮਾਰਨੀ ਹੈ। ਹੁਣ ਸਾਡੇ ਵਰਗਾ ਮੰਨ ਲਓ ਮੈਂ ਕਹਿ ਰਿਹਾ, ਮੈਂ ਵੀ ਨਹੀਂ ਕਰ ਸਕਦਾ, ਐਡਾ ਜਿਗਰਾ ਚਾਹੀਦਾ ਭਾਈ। ਉਹ ਸਿੱਖ ਕਹਿੰਦਾ ਮੇਰੀ ਅਰਦਾਸ ਕਰਦੇ ਤੇ ਅਰਦਾਸ ਵਿੱਚ ਕਹੀਂ ਜਿਹੜੀ ਕਿਰਪਾ ਮੇਰੇ ਤੇ ਹੋਏਗੀ ਇਹ ਤੇ ਹੋ ਜੇ। ਉਹ ਸਿੱਖ ਨੇ ਗਲ ਵਿੱਚ ਪੱਲਾ ਪਾਇਆ ਤੇ ਕਹਿਣ ਲੱਗਾ ਮਹਾਰਾਜ ਮੈਨੂੰ ਮੋਹਰਾਂ ਦੇਤੀਆਂ ਇਹਨੇ, ਤੁਸੀਂ ਮੇਰੀ ਵਾਲੀ ਕਿਰਪਾ ਇਹ ਤੇ ਕਰ ਦਿਓ। ਉਹ ਮੇਰਾ ਧਾਵੜੀ ਬੜਾ ਖੁਸ਼ ਹੋਇਆ। ਸਾਡੇ ਵਿਦਵਾਨ ਇਹ ਗੱਲ ਲਿਖਦੇ ਨੇ, ਬਲਦੀ ਚਿਖਾ ਦੇ ਵਿੱਚ ਮੇਰੇ ਧਾਵੜੀ ਨੇ ਛਾਲ ਮਾਰਤੀ। ਹੁਣ ਗੁਰੂ ਨਾਨਕ ਸਾਹਿਬ ਦੀ ਬਾਣੀ ਕੀ ਕਹਿੰਦੀ? ਜਲ ਨਹੀਂ ਡੂਬੈ। ਕੀ ਕਹਿੰਦੇ ਜੀ? ਸੁਣਿਆ ਹੋਵੇਗਾ ਸ਼ਬਦ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ। ਤਸਕਰ ਚੋਰ ਨੂੰ ਕਹਿੰਦੇ ਐ। ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ। ਅੱਗੇ ਮਹਾਰਾਜ ਕਹਿੰਦੇ ਭਾਹੇ ਨਾ ਸਾਕੇ ਜਾਲੇ, ਅੱਗ ਵੀ ਨਹੀਂ ਬਾਲ ਸਕਦੀ। ਗੁਰ ਕਾ ਬਚਨ, ਜਿਹੜਾ ਗੁਰੂ ਦਾ ਬਚਨ ਮੰਨ ਲਵੇ, ਬਸੇ ਜੀ ਨਾਲੇ। ਜਿਹੜਾ ਗੁਰੂ ਦਾ ਬਚਨ ਮੰਨ ਲਿਆ ਭਾਈ ਜਲ ਨਹੀਂ ਡੋਬ ਸਕਦਾ, ਤਸਕਰ ਚੋਰੀ ਨਹੀਂ ਕਰ ਸਕਦਾ, ਕੋਈ ਖੋਹ ਨਹੀਂ ਸਕਦਾ ਉਹ ਤੋਂ ਕੁਝ।
ਅੱਗ ਸਾੜ ਨਹੀਂ ਸਕਦੀ, ਅੱਗ ਨੇ ਸਾੜਿਆ ਨਹੀਂ। ਇਧਰੋਂ ਅੱਗ ਬਲਦੀ ਵਿੱਚ ਸਿੱਖ ਬੈਠਾ ਹੈ, ਜਿਹਨੇ ਮੋਹਰਾਂ ਚੋਰੀਆਂ ਸੀ, ਚੋਰੀ ਕੀਤੀ ਸੀ, ਉਹ ਬੈਠ ਗਿਆ। ਸਿੱਖ ਜਿਹੜਾ ਸੀ ਉਹਦੇ ਕੋਲੇ ਮੋਹਰਾਂ ਦੀ ਪੰਡ ਹੈ। ਇਧਰੋਂ ਰਾਜੇ ਦੇ ਸਿਪਾਹੀ ਆ ਗਏ, ਉਹਨਾਂ ਨੇ ਫੜ ਲਿਆ, ਤਲਾਸ਼ੀ ਕੀਤੀ, ਮੋਹਰਾਂ ਇਹਦੇ ਕੋਲੋਂ ਨਿਕਲੀਆਂ। ਗੁਰੂ ਦਾ ਹੁਕਮ ਸੀ, ਮਹਾਰਾਜ ਕਹਿੰਦੇ ਅੱਠ ਪਹਿਰ ਨੂੰ ਤੇਰੀ ਮੌਤ ਹੋ ਜਾਣੀ ਹੈ। ਸਿਪਾਹੀ ਫੜ ਕੇ ਰਾਜੇ ਕੋਲੇ ਪੇਸ਼ ਕਰਤਾ। ਰਾਜਾ ਕਹਿੰਦਾ ਫਾਹਾ ਕੱਟ, ਟੰਗ ਦੇ ਇਹਨੂੰ, ਫਾਂਸੀ ਦੇ ਦੇ। ਅੱਠੇ ਪਹਿਰ ਵਿੱਚ ਮੌਤ ਹੋ ਗਈ। ਇਧਰੋਂ ਸਿੱਖ ਤੇ ਕਿਰਪਾ ਹੋਈ, ਸਿੱਖ ਉੱਠਿਆ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਕੋਲੇ ਗਏ। ਮਹਾਰਾਜ ਨੇ ਗਲਵੱਕੜੀ ਵਿੱਚ ਲੈ ਕੇ ਬੜਾ ਦੁਲਾਰ ਕੀਤਾ, ਮਿਹੜੇ ਧਾਵੜੀ ਨੂੰ ਗਲਵੱਕੜੀ ਵਿੱਚ ਲਿਆ। ਇਸ ਤਰ੍ਹਾਂ ਜਿਹੜਾ ਗੁਰੂ ਦਾ ਹੁਕਮ ਮੰਨਦਾ ਨਾ, ਮਹਾਰਾਜ ਕਹਿੰਦੇ ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰਾ ਰਾਮ ਕਾਰ ਦੁੱਖ ਲੱਗੈ ਨਾ ਭਾਈ, ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ, ਰਾਖ ਲਈਏ ਤਨ ਰਖਣ ਹਾਰ ਸਭ ਵਿਆਧ ਮਿਟਾਈ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ, ਗੁਰੂ ਸਹਾਇਤਾ ਕਰਦਾ ਭਾਈ।
ਪ੍ਰਭ ਭਏ ਸਹਾਈ।
ਇਸ ਲਈ ਮਹਾਰਾਜ ਕਹਿੰਦੇ ਉਹਦਾ ਕੋਈ ਤਾਣ ਬਲ ਨਹੀਂ ਗਾ ਸਕਦਾ, ਉਹਦੀ ਕੋਈ ਦਾਤ ਨੂੰ ਜਾਣ ਨਹੀਂ ਸਕਦਾ। ਗਾਵੈ ਕੋ ਗੁਣ ਵਡਿਆਈਆਂ ਚਾਰ। ਮਹਾਰਾਜ ਕਹਿੰਦੇ ਉਹਦੇ ਗੁਣਾਂ ਦੀ ਵਡਿਆਈਆਂ ਚਾਰ, ਉਹਦੀਆਂ ਸੁੰਦਰ ਵਡਿਆਈਆਂ ਕੋਈ ਗਾ ਨਹੀਂ ਸਕਦਾ। ਗਾਵੈ ਕੋ ਵਿਦਿਆ ਵਿਖਮ ਵਿਚਾਰ। ਮਹਾਰਾਜ ਕਹਿੰਦੇ ਕਈ ਐਸੇ ਨੇ ਜਿਹੜੀ ਬੜੀ ਵਿਦਿਆ ਪੜ੍ਹਦੇ ਨੇ, ਵਿਖਮ ਔਖੀ ਤੋਂ ਔਖੀ ਵਿਚਾਰ ਕਰ ਲੈਂਦੇ ਨੇ, ਉਹ ਇਸ ਤਰ੍ਹਾਂ ਗਾ ਰਹੇ ਨੇ। ਗਾਵੈ ਕੋ ਸਾਧ ਕਰੇ ਤਨ ਖੇਹ। ਕੋਈ ਇਸ ਤਰ੍ਹਾਂ ਮਹਾਰਾਜ ਨੂੰ ਗਾ ਰਿਹਾ ਵੀ ਉਹ ਸਰੀਰ ਨੂੰ ਸਾਜਣ ਵਾਲਾ ਹੈ ਤੇ ਖੇਹ ਕਰਨ ਵਾਲਾ ਹੈ, ਵੀ ਵਾਹਿਗੁਰੂ ਦੀ ਤਾਕਤ ਹੈ। ਮਹਾਰਾਜ ਕਹਿੰਦੇ ਗਾਵੈ ਕੋ ਜੀ ਲੈ ਫਿਰ ਦੇਹ। ਕੋਈ ਇਸ ਤਰ੍ਹਾਂ ਗਾ ਰਿਹਾ, ਕੋਈ ਸਮਝ ਰਿਹਾ ਮਹਾਰਾਜ ਨੂੰ ਵੀ ਸਾਰੇ ਜੀ ਉਹਦੇ ਨੇ, ਜਾਓ ਦਾਤਾਂ ਦੇ ਰਿਹਾ ਫਿਰ ਖੋਹ ਰਿਹਾ। ਗਾਵੈ ਕੋ ਜਾਪੈ ਦਿਸੈ ਦੂਰ। ਮਹਾਰਾਜ ਕਹਿੰਦੇ ਕੋਈ ਇਦਾਂ ਵਾਹਿਗੁਰੂ ਨੂੰ ਗਾ ਰਿਹਾ ਕਿ ਵਾਹਿਗੁਰੂ ਜਾਪੈ ਦਿਸੈ ਦੂਰ, ਇਦਾਂ ਲੱਗਦਾ ਵੀ ਜਾਣਦਾ ਹੈ ਵੀ ਵਾਹਿਗੁਰੂ ਦੂਰ ਹੈ, ਕੋਈ ਇਸ ਤਰ੍ਹਾਂ ਗਾ ਰਿਹਾ। ਗਾਵੈ ਕੋ ਵੇਖੈ ਹਾਜ਼ਰਾ ਹਦੂਰ। ਕਈ ਇਸ ਤਰ੍ਹਾਂ ਗਾ ਰਹੇ ਨੇ ਵੀ ਵਾਹਿਗੁਰੂ ਹਾਜ਼ਰ ਨਾਜ਼ਰ ਹੈ, ਤੇ ਜਿਹੜਾ ਹਾਜ਼ਰ ਨਾਜ਼ਰ ਸਮਝਦਾ ਨਹੀਂ ਉਹ ਕਦੇ ਗੁਨਾਹ ਨਹੀਂ ਕਰਦਾ। ਅੱਗੇ ਮਹਾਰਾਜ ਕਹਿੰਦੇ ਨੇ ਕਥਨਾ ਕਥੀ ਨਾ ਆਵੈ ਤੋਟ। ਇਹ ਸਿੱਧੋ ਉਸ ਕਥਨਹਾਰ ਮਾਲਕ ਨੂੰ ਕਥ ਨਹੀਂ ਸਕਦਾ ਕੋਈ। ਨਿਤ ਹੈ ਨੇਤ ਕਹਾਏ, ਉਹ ਬੇਅੰਤ ਅਕਾਲ ਪੁਰਖ ਵਾਹਿਗੁਰੂ। ਕਥ ਕਥ ਕਥੀ ਕੋਟੀ ਕੋਟ ਕੋਟ। ਭਾਈ ਕਰੋੜਾਂ ਹੀ ਦੇਵੀ ਦੇਵਤੇ ਪੀਰ ਪੈਗੰਬਰ ਵਾਹਿਗੁਰੂ ਦੀ ਔਲੀਏ ਦੀ ਸਿਫਤ ਕਰ ਰਹੇ ਹੈ, ਪਰ ਮਹਾਰਾਜ ਕਹਿੰਦੇ ਕਿੰਨੇ ਨੇ ਗਾਵੈ ਕੋ, ਕਿੰਨੇ ਗਾਉਣ ਵਾਲੇ ਨੇ।
ਕਿੰਨੇ ਉਹਦਾ ਮਹਾਰਾਜ ਕਹਿੰਦੇ ਜਸ ਕਰਨੇ। ਗਾਵਹਿ ਤੁਧਨੋ ਜਤੀ ਸਤੀ ਸੰਤੋਖੀ, ਗਾਵਹਿ ਤੁਧਨੋ ਵੀਰ ਕਰਾਰੇ, ਗਾਵਨ ਤੁਧਨੋ ਪੰਡਤ ਪੜਨ ਰਖੀਸਰ, ਜੁਗ ਜੁਗ ਵੇਦਾ ਨਾਲੇ, ਗਾਵਹਿ ਮੋਹਣੀਆਂ ਮਨ ਮੋਹਨ, ਸੁਰਗ ਮੱਥ ਪਿਆਲੇ। ਸਾਰੇ ਗਾ ਰਹੇ ਆ ਤੈਨੂੰ, ਪਰ ਅੰਤ ਨਹੀਂ ਹੈ। ਦੇਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ, ਹੁਕਮੀ ਹੁਕਮ ਚਲਾਏ ਰਾਹੋ, ਨਾਨਕ ਵਿਗਸੈ ਬੇਪਰਵਾਹੋ। ਮਹਾਰਾਜ ਕਹਿੰਦੇ ਬੰਦਾ ਕਈ ਵਾਰੀ ਆਕੜ ਵਿੱਚ ਤੁਰਿਆ ਬੈਠਾ ਹੈ ਤੇ ਰੱਬ ਨਾ ਉਹਦੇ ਵੱਲ ਦੇਖ ਕੇ ਹੱਸਦਾ ਹੈ ਵੀ ਦੇਖ ਲਾ ਕਿੰਨਾ ਹੰਕਾਰ ਕਰਦਾ ਹੈ, ਉਹ ਬੇਪਰਵਾਹ ਮਾਲਕ ਹੈ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਭਾਈ ਬਾਣੀ ਪੜ੍ਹੀਏ। ਹਰ ਹਰ ਨਾਮ
ਅਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ,
ਕਾਟੈ ਜਮ ਕਾਟੈ ਜਮ ਕੀ
ਫੰਦਾ, ਵਾਹਿਗੁਰੂ ਗੋਬਿੰਦਾ
ਮੇਰਾ ਮੇਰਾ
ਗੋਬਿੰਦਾ।
ਜਨਮ ਜਨਮ ਕੇ ਦੁਖ ਨਿਵਾਰੇ,
ਸੂਕਾ ਮਨ ਸਾਧਾਰੈ, ਸੂਕਾ ਮਨ ਸਾਧਾਰੈ।
ਸਾਧਾਰੇ ਦਰਸ਼ਨ ਭੇਟਤ
ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ, ਹਰ ਕਾ ਨਾਮ ਵਿਚਾਰੈ,
ਵਿਚਾਰੇ, ਹਰ ਕਾ ਨਾਮ ਵਿਚਾਰੇ, ਹਰ
ਹਰ ਕਾ ਨਾਮ ਵਿਚਾਰੈ।
ਮੇਰਾ
ਵਾਹਿਗੁਰੂ
ਮੇਰਾ
ਵਾਹਿਗੁਰੂ ਗੋਬਿੰਦਾ।
ਹਰ ਹਰ ਨਾਮ
ਅਖਦ ਮੁਖ ਦੇਵੈ, ਨਾਮ ਅਖਦ ਮੁਖ ਦੇਵੈ,
ਹਰ ਹਰ ਨਾਮ ਕਾਟੈ ਜਮ ਕੀ
ਫੰਦਾ, ਗੁਰੂ ਗੋਬਿੰਦਾ, ਗੁਰੂ ਗੋਬਿੰਦਾ।
ਮੇਰਾ ਮੇਰਾ ਗੋਬਿੰਦਾ। ਪੂਰਨ ਵਿਧਾਤੇ
ਆਪੇ ਕਰਨੇ ਹਾਰਾ,
ਹਾਰਾ,
ਆਪੇ ਕਰਨੇ ਹਾਰਾ।
ਆਪਣਾ ਦਾਸ ਹਰ ਆਪ
ਉਬਾਰਿਆ
ਨਾਨਕ ਨਾਮ ਆਧਾਰਾ ਆਧਾਰਾ, ਨਾਨਕ ਨਾਮ
ਆਧਾਰਾ, ਨਾਮ ਆਧਾਰਾ,
ਨਾਨਕ ਨਾਮ ਆਧਾਰਾ, ਨਾਨਕ
ਨਾਨਕ ਨਾਮ ਆਧਾਰਾ।
ਮੇਰਾ
ਵਾਹਿਗੁਰੂ ਗੋਬਿੰਦਾ।
ਹਰ ਹਰ ਨਾਮ ਔਖਦ ਮੁਖ ਦੇ, ਸਾਰੇ ਕਿਰਪਾ। ਹਰ ਹਰ ਨਾਮ
ਹਰ ਹਰ ਨਾਮ ਔਖਦ ਮੁਖ ਦੇਵੈ।
ਜੀ, ਹਰ ਹਰ ਨਾਮ ਬੋਲੋ, ਸਾਰੇ ਬੋਲੋ। ਹਰ ਹਰ ਨਾਮ ਔਖਦ ਮੁਖ ਦੇ।
ਮਨ ਵਜੀਆਂ ਵਧਾਈਆਂ,
ਬਾਗ ਸੰਤ ਪਰਵਾਨ
ਸ਼ਬਦ ਆਪਣੇ ਆਈਆਂ।
ਮੋਟਾ ਗਾਵੇ
ਹਰੀ ਮੇਰਾ ਮਨ ਜਿਨੀ ਵਸਾਇਆ,
ਬਾਬਾ ਨਾਨਕ
ਸਤਿਗੁਰੂ ਮੈਂ ਪਾਇਆ।
ਏ ਮਨ
ਸਦਾ ਰਹੋ ਹਰਿ ਨਾਲੇ,
ਨਾਲ ਰਹੋ ਤਨ ਨਾਲ
ਦੁਖ ਸਭ ਵਿਸਾਰਨਾ,
ਦੀਨੀ ਕਾਹੂ ਕਰੇ ਤੇਰਾ ਕਾਰਜ
ਕਾਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ
ਸੋ ਕਿਉ ਮਨੁ ਵਿਸਾਰੇ,
ਪਹਿ ਕਾਰਨ ਮਾਤੋ ਤੇਰੇ।
ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ
ਕਿਉ ਨਾਹੀ ਕਰ ਤੇਰੇ,
ਜੀ ਕਰਤਾ ਤੇਰੇ ਸਭ ਕੁਛ ਹੈ।
ਜਿਸ ਦੇ ਸੋ ਪਾਵੈ।
ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਾਹਿਬ ਜੀ ਬਖਸ਼ੋ ਗੁਰੂ ਚਰਨ ਸਿੱਖੀ ਦਾਨ ਦੇਵਤਾ।
ਗੁਰ ਆਪਣੇ ਉੱਪਰ ਵਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਗੁਰ ਆਪਣੇ ਉੱਪਰ ਵਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਸਿਮਰੋ ਸੋ ਪ੍ਰਭ ਆਪਣਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਰਹਾਉ।
ਸੋ ਨਿਹਾਲ। ਲੱਖ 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 ਵਧਾਈ ਹੋਵੇ, ਸਤਿਗੁਰੂ ਜੀ ਕਿਰਪਾ ਕਰਨ।
ਸੇਵਕਾਂ ਦੀ ਸੇਵਾ, ਸੇਵਕਾਂ ਦੀ ਸੇਵਾ, ਇਹਨਾਂ ਸੇਵਕਾਂ ਦੀ ਸੇਵਾ, ਸੇਵਕਾਂ ਦੀ ਸੇਵਾ, ਇਹਨਾਂ ਸੇਵਕਾਂ ਦੀ ਸੇਵਾ, ਸੇਵਕਾਂ।
ਲਓ ਜੀ, ਅੱਜ ਦਾ ਵਲੋਗ ਆਪਾਂ ਇੱਥੇ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।